ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡੀ ਪਿਆਰੀ ਬੇਟੀ ਰਣਵੀਰ ਕੌਰ ਭੰਗੂ। ਇਸ ਨੂੰ ਇੱਕ ਗੱਲ ਹੁੰਦੀ ਹੈ ਬੱਕਰੀਆਂ ਬਾਰੇ। ਤੇ ਜਿਹੜੀਆਂ ਬੱਕਰੀਆਂ, ਮਤਲਬ ਕਿ ਜਿਹੜੀ ਬੱਕਰੀ ਹੁੰਦੀ ਹੈ ਨਾ, ਉਹ ਨਾ ਇੱਕ ਬੰਦਾ ਜਾਈ ਜਾਂਦਾ ਹੁੰਦਾ, ਉਹਦੀ ਬੱਕਰੀ ਗੁੰਮ ਜਾਂਦੀ ਹੈ। ਤੇ ਦੂਜੇ ਬੰਦੇ ਨੂੰ ਇੱਕ ਬੰਦਾ ਉੱਥੇ ਖੜ੍ਹਾ ਹੁੰਦਾ ਗਾ। ਤੇ ਉਹ ਕਹਿੰਦਾ ਵੀ ਹੈ ਨਾ, ਤੂੰ ਮੇਰੀ ਬੱਕਰੀ ਦੇਖੀ ਆ?
ਅੱਛਾ।
ਉਹ ਕਹਿੰਦਾ, ਬੱਕਰੀ ਉਹ ਕੀ ਹੁੰਦੀ ਹੈ?
ਹਾਂ ਹਾਂ।
ਕਹਾਵਤ ਹੈ ਇਹ ਪਿਛਲੇ ਜ਼ਮਾਨੇ ਦੀ, ਇਹ ਮੈਨੂੰ ਕਿਸੇ ਨੇ ਦੱਸੀ ਹੈਗੀ, ਕਿਸੇ ਸਿਆਣੇ ਬੰਦੇ ਨੇ। ਤੇ ਉਹ ਕਹਿੰਦਾ ਗਾ ਵੀ ਕਿਹੋ ਜਿਹੀ ਹੁੰਦੀ ਆ? ਉਹ ਕਹਿੰਦੇ, ਰੱਬ ਦਿਆ ਬੰਦਿਆ, ਤੈਨੂੰ ਐਂ ਤਾਂ ਪਤਾ ਹੋਊ ਬੱਕਰੀ ਕਿਹੋ ਜਿਹੀ ਹੁੰਦੀ ਆ। ਕਹਿੰਦਾ, ਨਾ ਬਾਈ, ਮੈਨੂੰ ਪਤਾ ਨਹੀਂ। ਉਹ ਦੱਸਣ ਲੱਗ ਗਏ ਵੀ ਸਿੰਗ ਹੁੰਦੀ ਆ, ਸਿੰਗ ਹੁੰਦੇ ਉਹਦੇ ਤੇ ਮੂੰਹ ਹੁੰਦਾ ਹੈ ਨਾ, ਵੀ ਐਡਾ ਕੁ ਕੱਦ ਹੁੰਦਾ ਉਹਦਾ, ਵੀ ਇੱਥੇ ਲੱਤਾਂ ਕੁ ਤੱਕ, ਵੀ ਬਸ ਐਡਾ ਕੁ ਹੁੰਦਾ ਕੱਦ।
ਹੂੰ ਹੂੰ
ਤੇ ਉਹ ਆਂਦਾ, ਕਹਿੰਦਾ, ਮੈਂ ਤਾਂ ਇੱਥੋਂ ਉਹਦੀ ਛਾਤੀ ਤੋਂ ਉੱਤੇ ਮਤਲਬ ਦੇਖਦਾ ਗਾ, ਥੱਲੇ ਥੱਲੇ ਤਾਂ ਦੇਖਦਾ ਹੀ ਨਹੀਂ ਹੈਗਾ ਮੈਂ। ਕਹਿੰਦਾ, ਮੈਂ ਉਰੋਂ ਤੱਕ ਹੀ ਦੇਖਦਾ ਬਸ ਇੰਨਾ ਇੰਨਾ।
ਹੂੰ, ਵੀ ਮੈਂ ਬੱਕਰੀ ਨਹੀਂ ਜਾਣਦਾ।
ਹਾਂ, ਮੈਂ ਬੱਕਰੀ ਮੈਂ ਥੱਲੇ ਦੇਖਦਾ ਹੀ ਨਹੀਂ ਹੈਗਾ। ਤੇ ਹੁਣ ਜਿਹਨੇ ਸਮਝਣਾ ਸੀ ਉਹ ਸਮਝ ਗਿਆ, ਜਿਹਨੂੰ ਨਹੀਂ ਸਮਝ ਆਈ ਉਹਨੂੰ ਸਮਝਾਉਣੀ ਆ। ਵੀ ਜਿਹੜਾ ਆਪਣਾ ਆਹ ਅੱਖ ਹੁੰਦੀ ਹੈ ਨਾ, ਅੱਖ ਦੇ ਵਿੱਚ ਕਾਲਾ ਕਾਲਾ ਗਾ, ਇਹ ਜਿਵੇਂ ਆਪਾਂ ਜਦੋਂ ਆਪਾਂ ਤੀਰ ਅੰਦਾਜ਼ੇ ਖੇਡਦੇ ਆਗੇ, ਉਹ ਤਾਂ ਐਂ ਹੁੰਦਾ ਗਾ, ਉਹ ਤਾਂ ਐਂ ਨਿਸ਼ਾਨਾ ਮਾਰਦੇ ਆ ਖਿੱਚ ਕੇ। ਉਹ ਜਦੋਂ ਆਪਣੀ ਅੱਖ ਹੋਊਗੀ ਫੇਰ ਹੀ ਵੱਜੂਗਾ। ਹੁਣ ਐਂ ਤਾਂ ਹੈ ਨਹੀਂ ਵੀ ਆਪਾਂ ਦੇਖੀ ਉੱਧਰ ਜਾਂਦੇ ਹਾਂ, ਤੀਰ ਆਪਾਂ ਇੱਧਰ ਮਾਰੀ ਜਾਂਦੇ ਹਾਂ, ਐਂ ਤਾਂ ਵੱਜਣਾ ਹੀ ਨਹੀਂ। ਉਹ ਚੀਜ਼ ਹੁੰਦਾ ਵੀ ਇੱਧਰ ਉੱਧਰ ਕਿੱਧਰ ਨਹੀਂ, ਕਿੱਧਰ ਨਹੀਂ ਦੇਖਣਾ, ਸਿਰਫ ਆਪਣੇ ਨਿਸ਼ਾਨੇ 'ਤੇ ਧਿਆਨ ਦਿਓ। ਜਿਹੜੇ ਆਹ ਫਿਰਦੇ ਹੁੰਦੇ ਅਗਲੇ ਲੰਡੂ ਪੰਡੂ ਜੇ, ਗੋਲਦੇ ਨਹੀਂ ਹੁੰਦੇ। ਤੇ ਜਿਹੜੇ ਬੰਦੇ ਸਿਆਣੇ ਆ ਉਹ ਨਾ ਗੋਲਿਓ ਨਾ। ਜਿੱਦਾਂ ਤੁਸੀਂ ਉਹਨਾਂ ਨੂੰ ਮਹਾਇ ਦੇਣ ਲੱਗ ਵੀ ਹਾਂ ਤੁਸੀਂ ਫਲਾਣਾ ਹੋ ਢਿਮਕਾ ਹੋ, ਉਹਦੇ ਤੁਹਾਡੇ ਸਿਰ ਤੇ ਚੜ੍ਹ ਜਾਣਗੇ ਉਰੇ। ਤਾਂ be careful and be safe.
ਠੀਕ।
ਠੀਕ ਹੈ।